ਤੇ ਮੁੰਡੇ ਇਸੇ ਤੇ ਸ਼ੱਕ ਆ ਨਾ।
ਹਾਂ,
ਇਹ ਰਾਤ ਇੱਥੇ, ਇਹ ਮਾਮਾ ਇੱਥੇ ਕੀ ਰਾਤ ਲੈਣਾ, ਫਿਰ ਇਹੀ ਆ, ਹੋਰ ਕੌਣ ਹੁਣੇ ਲੱਗ ਜਾਂਦਾ। ਉਹ ਆਈ ਹੁੰਦੀ ਆ ਹੀ
ਉਹ ਦੇਖੋ ਆ ਗਈ। ਆ ਦੇਖੋ ਆ ਗਈ।
ਕੈਮਰੇ ਬੜੀਆਂ ਆਈ ਆ।
ਇਹ ਆ ਦੇਖੋ।
ਹੁਣ ਇਹਨੂੰ ਫੜ ਕੇ ਤੇ ਇਹਦੇ ਪਿਓ ਨੂੰ ਕੰਜਰਾਂ ਨੂੰ ਫੇਰ ਹੀ ਡਾਂਗ ਖਾਈ ਜਾਂਦੀ।
ਆ ਦੇਖੋ।
ਆਈ ਫੜੀ ਗਈ ਕਿ ਨਹੀਂ? ਟਾਈਮ ਕੀ ਹੈ? ਆਪਣਾ ਟਾਈਮ ਰਾਤ ਦਾ ਨੋਟ ਕਰ, ਕੀ ਟਾਈਮ?
40, 12:40।
12:40, ਆਹੋ, ਉਹ 12:30 ਵਾਲੀ ਗੱਲ, 12:40।
ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਇਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਅੱਜ ਦੇ ਦਿਨ ਤੱਕ 45 ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਉਹਦਾ ਤਾਇਆ ਵੇ ਬਿੱਤਾ, ਉਹ ਅੱਗੋਂ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ। ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ। ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ। ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦੇ ਤੁਹਾਡੀ ਕੋਈ ਸੁਣਾਈ ਨਹੀਂ। ਚਲੋ ਫਿਰ ਅਸੀਂ ਬਾਹਰ ਆਏ। ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, 18 ਤਰੀਕ ਨੂੰ ਕੁੜੀ ਮੁੰਡਾ 2 ਨੰਬਰ ਥਾਣੇ 'ਚ ਬਰਾਮਦ ਕਰਾਣਗੇ।
ਮੇਰੀ ਬੱਚੀ ਹੈ ਇੱਕ 17 ਸਾਲ ਦੀ ਨਾਬਾਲਗ ਬੱਚੀ ਹੈ। ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ। ਜਿਨ੍ਹਾਂ ਘਰ ਜਾਂਦੇ ਆ, ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ, ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ, ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ।
ਮੇਰੀ ਨਾਮ ਦਾ ਕੁੜੀ ਦਾ ਨਾਮ ਕੋਮਲ ਏ, ਮੇਰਾ ਨਾਮ ਬਲਵਿੰਦਰ ਕੌਰ ਏ। ਮੈਂ ਆਪਣੀ ਬੱਚੀ ਨੂੰ ਲੱਭਣਾ ਚਾਹੁੰਦੀ ਆ, ਮੈਂ ਪੁਲਿਸ ਦੀ ਹੈਲਪ ਚਾਹੁੰਦੀ ਆ, ਮੈਨੂੰ ਹੈਲਪ ਨਹੀਂ ਪੁਲਿਸ ਦੀ ਮਿਲ ਰਹੀ। 12 ਤਰੀਕ ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਇਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਪੁਲਿਸ ਵਾਲਿਆਂ ਨੇ ਪਤਾ ਕੀ ਰਜਾਮੰਦੀ ਕਰਕੇ ਕਹਿੰਦੇ ਤੁਹਾਨੂੰ 18 ਤਰੀਕ ਨੂੰ ਕੁੜੀ ਮੁੰਡਾ 2 ਨੰਬਰ ਥਾਣੇ ਦੇ ਵਿੱਚ ਐਸਐਸਸੀ ਦੇ ਸਾਹਮਣੇ ਤੁਹਾਨੂੰ ਕਰਵਾ ਦਾਂਗੇ। ਸਾਨੂੰ ਐਸਐਸਸੀ 2 ਨੰਬਰ ਥਾਣੇ 'ਚ ਗਏ, ਉਹ ਕਹਿੰਦੇ ਕੋਈ ਇੱਥੇ ਐਸਆਈ ਨਹੀਂ ਕੋਈ ਲੱਗਾ ਆ, ਇੱਥੋਂ ਦੀ ਬਦਲੀ ਹੋ ਚੁੱਕੀ ਏ। ਸਾਨੂੰ ਫਰੋਡ ਕਰਕੇ ਅੱਜ ਦੇ ਦਿਨ ਤੱਕ 45 ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਅੱਜ ਕੋਈ ਪੁਲਿਸ ਵਾਲਿਆਂ ਦਾ ਕੋਈ ਮੰਤਰੀ ਕੋਈ ਅੱਜ ਗੱਡੀ ਆਣੀ ਹੋਵੇ, 50 ਜੀਰਾ ਗੱਡੀ ਲੈ ਕੇ ਖੜ ਜਾਏਗਾ ਇੱਕ ਮੰਤਰੀ ਪਿੱਛੇ, ਤੇ ਅਸੀਂ ਗਰੀਬ ਜਨਤਾ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਸਾਡੀ ਨਾਬਾਲਗ 17 ਸਾਲ ਦੀ ਗਈ ਹੈ ਬੇਟੀ, 2 ਮਹੀਨੇ ਹੋ ਗਏ। ਸਾਹਿਬ ਜੀ ਸਾਡੀ ਸੁਣਾਈ ਕੀਤੀ ਜਾਵੇ, ਸਾਡੀ ਬੱਚੀ ਨਾ ਲੱਭੀ ਜਾਵੇ, ਸਾਨੂੰ ਹੋਰ ਕੁਝ ਨਹੀਂ, ਸਾਨੂੰ ਬੱਚੀ ਚਾਹੀਦੀ ਹੈ, ਮੇਰੇ ਕੋਮਲ ਨਾਮ ਦੀ ਬੇਟੀ।
ਮੁੰਡਾ ਨਾਮ ਹੈਗਾ ਗੁਰਦੀਪ, ਪੱਕਾ ਨਾਮ ਕੱਚਾ ਪਾਰਸ ਏ। ਉਹਦੇ ਡੈਡੀ ਦਾ ਨਾਮ ਸ਼ੇਰਾ ਸਿੰਘ ਏ। ਉਹਦੀ ਦਾਦੀ ਕੋ ਜਾਂਦੇ ਆ, ਕਹਿੰਦੇ ਕਿਸ ਦਿਨ ਤੁਹਾਡੀ ਕੁੜੀ ਮਿਲੇਗੀ, ਅਸੀਂ ਤੁਹਾਨੂੰ ਹੱਥ ਫੜਾ ਦਾਂਗੇ। ਸਾਨੂੰ ਨੀ। ਉਹਦਾ ਤਾਇਆ ਵੇ ਬਿੱਤਾ, ਉਹ ਅੱਗੋਂ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ। ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ, ਅਸੀਂ ਘਰ ਜਾਣੇ।
ਤੁਹਾਨੂੰ ਮੁੰਡੇ ਬਾਰੇ ਕਿੰਨਾਂ ਨੇ ਦੱਸਿਆ? ਕਿੱਦਾਂ ਪਤਾ ਲੱਗਿਆ ਵੀ ਮੁੰਡੇ ਨਾਲ ਹੀ ਗਈ ਹੈ?
ਸਾਨੂੰ ਅਸੀਂ ਵੀਡੀਓ ਕੈਮਰੇ 'ਚ ਚੈੱਕ ਕਰਵਾਏ, ਸਾਨੂੰ ਉਸ ਤੋਂ ਪਤਾ ਲੱਗਾ ਰਾਤ ਦੇ 12:40 ਤੇ ਸਾਨੂੰ। ਮੁੰਡਾ ਤਾਏ ਦਾ ਪੁੱਤਰ ਹੈ ਪਾਰਸ ਨਾਮ ਦਾ। ਸਾਨੂੰ ਐਦਾਂ ਨਹੀਂ ਪਤਾ ਲੱਗਦਾ ਪਿਆ ਸੀ ਤੇ ਕਿੱਥੇ ਹੈਗਾ। ਮੇਰੇ ਤਾਏ ਦਾ ਨਾਮ ਹੈਗਾ ਰੌਣਕੀ।
ਤੁਸੀਂ ਉਸ ਫੈਮਿਲੀ ਵਿੱਚ ਗੱਲ ਕੀਤੀ ਹੈ ਉਹਨਾਂ ਨਾਲ?
ਅਸੀਂ ਉਹਨਾਂ ਦੀ ਫੈਮਿਲੀ ਨਾਲ ਗੱਲ ਕੀਤੀ ਗੇ, ਉਹ ਕਹਿੰਦੇ ਜਦੋਂ ਮਿਲੇਗੀ ਕੁੜੀ ਉਦੋਂ ਦੇ ਦਾਂਗੇ। ਉਹਦੀ ਦਾਦੀ ਇਹੀ ਬੋਲਦੀ ਏ ਸਾਨੂੰ, ਕਹਿੰਦੀ ਆਪਣੇ ਪੋਤੇ ਦਾ ਵੀ ਨਹੀਂ ਪਤਾ ਹੈਗਾ, ਸਾਡੇ ਅੱਗੇ ਇਹੀ ਝੂਠ ਬੋਲਦੀ। ਦੂਜੇ ਉਹਨੇ ਪੋਤੇ ਦਾ ਵਿਆਹ ਕੀਤਾ ਹੈ 14 ਤਰੀਕ ਨੂੰ। ਅਸੀਂ ਉਸ ਦਿਨ ਇੱਕ 13 ਤਰੀਕ ਨੂੰ ਉਹਨਾਂ ਦੇ ਘਰੇ ਗਏ ਆ ਪੁਲਿਸ ਲੈ ਕੇ। ਪੁਲਿਸ ਵਾਲੇ ਅੱਗੋਂ ਕਹਿੰਦੇ ਜੀ ਸਾਨੂੰ ਮੌਕੇ ਤੇ ਫੜਾ ਦਿਓ, ਜਿੱਥੇ ਹੋਏਗਾ ਉਹਦਾ ਪਿਓ ਫੜ ਲਾਂਗੇ। ਉੱਥੇ ਕੈਮਰੇ ਲੱਗੇ ਸੀ, ਉਹਨਾਂ ਪਿਓ ਪੁਲਿਸ ਵਾਲੇ ਕਹਿੰਦੇ ਅਸੀਂ ਕੈਮਰੇ ਤੇ ਅੱਗੇ ਨਹੀਂ ਚੱਕ ਸਕਦੇ। ਫਿਰ ਉਹਨਾਂ ਨੂੰ ਪੈਸੇ ਪੂਸੇ ਪੁਲਿਸ ਵਾਲੇ ਲੈ ਕੇ ਆ ਗਏ ਵੇ। ਉਹਨਾਂ ਨੇ ਬਾਅਦ ਚ ਸਾਡੀ ਕੋਈ ਸੁਣਾਈ ਨਹੀਂ ਕੀਤੀ। ਅੱਜ ਪੁਲਿਸ ਵਾਲੇ ਸਾਹਮਣੇ, ਕੈਮਰੇ ਦੇ ਸਾਹਮਣੇ ਕੋਈ ਕਤਲ ਕਰ ਜੇ, ਉਹ ਗਵਾਹ ਨਹੀਂ ਮੰਨਿਆ ਜਾਏਗਾ।
ਤੁਸੀਂ ਕਿੱਦਾਂ ਕਹਿ ਰਹੇ ਹੋ ਪੁਲਿਸ ਵਾਲੇ ਪੈਸੇ ਲੈ ਕੇ ਆ ਗਏ?
ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ। ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦੇ ਤੁਹਾਡੀ ਕੋਈ ਸੁਣਾਈ ਨਹੀਂ, ਚਲੋ। ਫਿਰ ਅਸੀਂ ਬਾਹਰ ਆਏ, ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, 18 ਤਰੀਕ ਨੂੰ ਕੁੜੀ ਮੁੰਡਾ 2 ਨੰਬਰ ਥਾਣੇ 'ਚ ਬਰਾਮਦ ਕਰਾਣਗੇ। ਥਾਣੇ 'ਚ ਅਸੀਂ ਗਏ ਹਾਂ, ਅਸੀਂ ਉਸੇ ਦਿਨ ਹੀ 13 ਤਰੀਕ 2 ਨੰਬਰ ਥਾਣੇ ਦੇ ਵਿੱਚ ਐਸਐਸਆਈ ਨੂੰ ਮਿਲੇ ਆ। ਉਹ ਕਹਿੰਦੇ ਇੱਥੋਂ ਰਿਟਾਇਰ ਹੋ ਚੁੱਕਿਆ, ਉਹਦਾ ਕੋਈ ਮਰਡਰ ਨਹੀਂ, ਤੁਹਾਡਾ ਕਿੱਥੇ ਦਾ ਕੇਸ ਹੈ, ਤੁਹਾਡਾ ਸਲੀਨ ਟਾਬਰੀ, ਤੁਹਾਡੀ ਸਲੀਨ ਟਾਬਰੀ ਥਾਣੇ 'ਚ ਦਰਖਾਸਤ ਸੁਣੀ ਜਾਏਗੀ, ਇੱਥੇ ਕੋਈ ਤੁਹਾਡੀ ਸੁਣਾਈ ਨਹੀਂ ਹੈਗੀ। ਸਾਨੂੰ ਉਹਨਾਂ ਨੇ ਫਰੋਡ ਕਰਕੇ ਕੱਢ ਦਿੱਤਾ।
ਫਿਰ ਗੁਰਵਿੰਦਰ
ਕੱਲ ਵੀ ਅਸੀਂ ਕੁਲਵਿੰਦਰ ਸਿੰਘ ਕੋਲ ਗਏ ਆ, ਸਾਨੂੰ ਕੁਛ ਸੂਹ ਮਿਲੀ ਗੇ। ਅਸੀਂ ਕਿਹਾ ਸਾਡੇ ਕੋਲ ਇੱਕ ਮੁੰਡਾ ਹੈਗਾ ਹੈ, ਉਹਨਾਂ ਦੇ ਰਾਤ 'ਚ ਕੁੜੀ ਹੈਗੀ ਹੈ ਤੇ ਤੁਸੀਂ ਸਾਡੇ ਨਾਲ ਚੱਲੋ। ਕਹਿੰਦਾ ਬੀਬੀ ਮੇਰੇ ਕੋਲ ਟਾਈਮ ਨਹੀਂ ਹੈਗਾ, ਕੱਲ ਮੇਰੇ ਕੋਲ ਟਾਈਮ ਹੈ। ਮੇਰਾ ਘਰ ਵਾਲਾ ਬੋਲਿਆ, ਉਹਨੂੰ ਦਬਕੇ ਮਾਰ ਕੇ ਸਾਨੂੰ ਉਹਨਾਂ ਨੇ ਇੱਥੇ ਕਿਹੜੀ ਚੁੰਗੀ ਵਾਲੀ ਲੱਗਦੀ ਹੈ, ਬੀਗੋ ਥਾਣੇ 'ਚੋਂ ਸਾਨੂੰ ਭਜਾ ਦਿੱਤਾ।
ਧੱਕੇ ਮਾਰ ਕੇ ਬਾਹਰ।
ਕਹਿੰਦਾ ਹਾਂਜੀ।
ਕਰਦੇ ਹੋ ਪ੍ਰਸ਼ਾਸਨ ਅੱਗੇ ਕੀ ਮੰਗ? ਪ੍ਰਸ਼ਾਸਨ ਅੱਗੇ ਕੀ ਮੰਗ?
ਸਾਨੂੰ ਬੱਚੀ ਮਿਲਣੀ ਚਾਹੀਦੀ ਹੈ, ਸਾਨੂੰ ਬੱਚੀ ਦੀ ਮੰਗ ਹੈ, ਸਾਨੂੰ ਕੁਛ ਨਹੀਂ, ਸਾਨੂੰ ਇਹ ਹੈਲਪ ਚਾਹੀਦੀ ਸਰਕਾਰ ਕੋਲੋਂ।
ਮੇਰੀ ਬੱਚੀ ਹੈ ਇੱਕ 17 ਸਾਲ ਦੀ ਨਾਬਾਲਗ ਬੱਚੀ ਹੈ ਜਿਹੜੀ ਸਾਹਿਬ ਜੀ, ਉਹ ਬੱਚੀ ਨੂੰ ਫਰੋਡ ਕਰਕੇ ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ। ਉਹ ਜਦੋਂ ਲੈ ਕੇ ਚਲਾ ਗਿਆ ਹੈ, ਲੈਣ ਤੋਂ ਬਾਅਦ, ਜਾਣ ਤੋਂ ਬਾਅਦ ਵੀ ਉਹ ਬੱਚੀ ਵਿਆਹ ਨਹੀਂ ਹੋਇਆ। ਉਹ ਅੱਜ ਇੱਕ ਕਮ ਸੇ ਕਮ ਨਹੀਂ ਤੇ 2 ਮਹੀਨੇ ਪੂਰੇ ਹੁੰਦੇ ਜਾ ਰਹੇ ਹਨ। ਉਹਨੇ 2 ਮਹੀਨਿਆਂ ਬਾਅਦ ਵੀ ਮਹਾਰਾਜ ਮੇਰੇ ਬੱਚੀ ਦਾ ਮੇਰਾ ਹੱਥ ਮੇਰੇ ਵਿੱਚ ਹੱਥ 'ਚ ਨਹੀਂ ਪਾਇਆ, ਨਾ ਉਹਨੇ ਮੇਰੀ ਬੱਚੀ ਸਾਨੂੰ ਮਿਲਾਈ ਹੈ। ਜਿੰਨਾ ਘਰ ਜਾਂਦੇ ਆ, ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਬੱਚੀ ਉਹਨਾਂ ਦੇ ਹੱਕ ਦੇ ਵਿੱਚ ਹੈ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ, ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ, ਨਾ ਸਾਡੀ ਬੱਚੀ ਸਾਨੂੰ ਦਿੰਦੇ ਹਨ। ਔਰ ਸਾਨੂੰ ਮੇਰੇ ਮਹਾਰਾਜ, ਸਾਨੂੰ ਸਰਕਾਰ ਦਰਬਾਰ ਸਾਡੇ ਅੱਗੇ ਇਹੀ ਅਰਦਾਸ ਹੈ, ਸਾਡੀ ਬੇਨਤੀ ਹੈ ਕਿ ਸਾਡੀ ਬੱਚੀ ਕੋਮਲ, ਸਾਡੀ ਨਾਬਾਲਗ ਬੱਚੀ ਮੈਨੂੰ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਟਰ ਸਾਡੇ ਕੋਲੇ ਅੱਜ ਇੱਕ ਪਾਰਟੀ ਪੇਸ਼ ਹੋਈ ਸੀ, ਜਿਸ ਨੇ ਦੱਸਿਆ ਸੀ ਵੀ ਸਾਡੀ ਲੜਕੀ ਜਿਹੜੀ ਹੈਗੀ ਆ 12 ਤਰੀਕ ਨੂੰ ਪਿਛਲੇ ਮਹੀਨੇ ਦੀ ਚਲੀ ਗਈ ਸੀਗੀ, ਜਿਸ ਸੰਬੰਧੀ ਥਾਣਾ ਸਲੇਮ ਟਾਬਰੀ ਦੇ ਵਿੱਚ ਮੁਕੱਦਮਾ ਨੰਬਰ 201 2024 ਦੇ ਵਿੱਚ ਦਰਜ ਹੋਇਆ ਸੀ। ਜੋ ਇਹਨਾਂ ਦੀ ਲੜਕੀ ਹੈਗੀ ਹੈ, ਇਹਨਾਂ ਦੇ ਰਿਸ਼ਤੇਦਾਰ ਹੈਗਾ, ਉਹਨਾਂ ਦੇ ਵਿੱਚੋਂ ਹੀ ਇੱਕ ਜਿਹੜੀ ਇਹਦੀ ਲੜਕੀ ਦੀ ਮਾਤਾ ਦੇ ਤਾਏ ਦਾ ਬੇਟਾ ਹੈਗਾ ਜਿਹੜਾ, ਉਹ ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ ਰਹਿਣ ਵਾਲਾ ਹੈਗਾ, ਉਹ ਭਜਾ ਕੇ ਲੈ ਗਿਆ ਹੈਗਾ। ਉਸ ਬਾਰੇ ਅਸੀਂ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਮੁਕੱਦਮੇ ਦੀ। ਜਲਦੀ ਹੀ ਇਹਨਾਂ ਦੇ ਮੁਕੱਦਮੇ ਦੇ ਵਿੱਚੋਂ ਲੜਕੀ ਨੂੰ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਏਗੀ।